ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, ਸ੍ਰੀ ਚਮਕੌਰ ਸਾਹਿਬ, ਜਿੱਥੇ 1704 ਈਸਵੀ ਦੇ ਵਿੱਚ ਦੁਨੀਆ ਦਾ ਅਨੋਖਾ ਯੁੱਧ ਹੋਇਆ। ਇੱਕ ਪਾਸੇ ਭੁੱਖੇ ਭਾਣੇ 40 ਸਿੰਘ ਦਸਵੇਂ ਪਾਤਸ਼ਾਹ ਦੇ ਨਾਲ ਤੇ ਦੂਜੇ ਪਾਸੇ ਮੁਗਲਾਂ ਦੀਆਂ ਤੇ ਪਹਾੜੀ ਰਾਜਿਆਂ ਦੀਆਂ 40 ਲੱਖ 10 ਲੱਖ ਫੌਜਾਂ, ਜਿਨ੍ਹਾਂ ਦੇ ਨਾਲ 40 ਸਿੰਘਾਂ ਨੇ ਇੱਥੇ ਯੁੱਧ ਕੀਤਾ। ਤੇ ਇੱਥੇ ਗੁਰੂ ਸਾਹਿਬ ਦਸਵੇਂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਇਹ ਗੁਰਦੁਆਰਾ ਗੁਰਦੁਆਰਾ ਕਤਲਗੜ੍ਹ ਸਾਹਿਬ ਦੀ ਬਾਹਰਲੇ ਪਾਸੇ ਡਿਉਢੀ। ਇਹ ਵੀ ਗੁਰਦੁਆਰਾ ਕਤਲਗੜ੍ਹ ਸਾਹਿਬ, ਜਿੱਥੇ ਚਮਕੌਰ ਸਾਹਿਬ ਦਾ ਦੁਨੀਆ ਦਾ ਅਨੋਖਾ ਯੁੱਧ ਹੋਇਆ।
ਹਰਿਮੰਦਰ ਤੇ ਮਾਰਿਆ ਮੱਸੇ ਨੇ ਡਾਕਾ, ਹਰਿਮੰਦਰ ਤੇ ਮਾਰਿਆ ਮੱਸੇ ਨੇ ਡਾਕਾ, ਹਰਿਮੰਦਰ ਤੇ ਮਾਰਿਆ ਮੱਸੇ ਨੇ।
ਇਹ ਜਿਹੜੇ 40 ਸਿੰਘ ਸ਼ਹੀਦ ਹੋਏ ਸਨ, ਭਾਈ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਦੇ ਪੰਨਾ 981 ਅਨੁਸਾਰ ਸਿੰਘ ਸ਼ਹੀਦਾਂ ਦੇ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।